ਭਗਵੰਤ ਮਾਨ ਜੀ ਦੀ ਸਰਕਾਰ ਨੇ 1.5 ਸਾਲ ਤੋਂ, ਪਹਿਲੀ ਵਾਰੀ ਜਨਵਰੀ 2023 'ਚ ਨਗਰ ਨਿਗਮ ਦਾ ਕਾਰਜਕਾਲ ਖਤਮ ਹੋ ਗਿਆ ਸੀ। 1.5 ਸਾਲ ਦੇ ਵਿੱਚ ਉਹਨਾਂ ਨੇ ਨਗਰ ਨਿਗਮਾਂ ਦੇ ਚੁਣਾਵ ਨਹੀਂ ਕਰਾਏ। ਕੋਈ ਕਾਉਂਸਲਰ ਨਹੀਂ ਹੈ ਪੰਜਾਬ ਦੇ ਸ਼ਹਿਰਾਂ ਵਿੱਚ, ਕੋਈ ਉਹਦੇ ਵਿੱਚ ਸੇਵਾ ਕਰਨ ਵਾਲਾ ਨਹੀਂ ਹੈ। ਵਾਰਡਾਂ ਲਵਾਰਸ ਕਰਤੀਆਂ ਨੇ। ਲੋਕਾਂ ਦੇ ਹੱਕਾਂ ਦੀ ਮਾਰ ਨਾ ਕਰੋ। ਕੂੜਿਆਂ ਦੇ ਢੇਰ ਲੱਗੇ ਨੇ, ਸੀਵਰੇਜ ਦੇ ਪਾਣੀ ਓਵਰਫਲੋ ਕਰਦੇ ਪਏ ਨੇ, ਸੜਕਾਂ ਟੁੱਟੀਆਂ, ਸਿਕਿਉਰਿਟੀ ਦੇ ਉੱਤੇ ਮੁਸ਼ਕਲ ਆਈ ਹੋਈ ਹੈ ਕਿਉਂਕਿ ਸਟਰੀਟ ਲਾਈਟ ਜਲਦੀ ਨਹੀਂ। ਕੇਜਰੀਵਾਲ ਔਰ ਰਾਹੁਲ ਗਾਂਧੀ ਦੇ ਜੱਫੀ ਪਾ ਭਰਾ ਨੇ, ਆਪਸ ਵਿੱਚ ਜੱਫੀਆਂ ਪਾਉਂਦੇ ਨੇ ਤੇ ਪ੍ਰੈਸ ਕਰਦੇ ਨਾ ਰਾਹੁਲ ਗਾਂਧੀ ਉਹਨੂੰ, ਕੇਜਰੀਵਾਲ ਨੂੰ ਕਿ ਭਗਵੰਤ ਮਾਨ ਜੀ ਨੂੰ ਆਰਡਰ ਕਰਨ ਕਿ ਇਹ ਚੁਣਾਵ, ਮਤਲਬ ਗੱਲਾਂ ਕਰਨੀਆਂ ਹੋਰ ਤੇ ਅੰਦਰੋਂ ਪਾਣੀਆਂ ਜੱਫੀਆਂ। ਭਗਵੰਤ ਮਾਨ ਜੀ ਜੇ ਅੰਮ੍ਰਿਤਸਰ ਦਾ ਮੇਅਰ ਬਣਾਉਣ ਨੂੰ ਜਾਂ ਪੰਜਾਬ ਦੇ ਮੇਅਰ ਬਣਾਉਣ ਨੂੰ ਤਿਆਰ ਨਹੀਂ ਤੇ ਔਰ ਕਹਿੰਦੇ ਨੇ ਗੁੱਡ ਐਡਮਿਨਿਸਟ੍ਰੇਸ਼ਨ ਦੇ ਰਹੇ ਆ, ਤੇ ਫਿਰ ਉਹ ਖੁਦ ਵੀ ਅਸਤੀਫਾ ਦੇਣ।
ਪੰਜਾਬ 'ਚ ਭਾਵੇਂ ਚੋਣਾਂ ਖਤਮ ਹੋ ਗਈਆਂ ਨੇ, ਲੇਕਿਨ ਹੁਣ ਇੱਕ ਵਾਰ ਫੇਰ ਪੰਜਾਬ ਭਾਜਪਾ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਚੋਣਾਂ ਕਰਾਈਆਂ ਜਾਣ। ਤਾਂ ਇਸ ਵਾਰ ਚੋਣਾਂ ਲੋਕ ਸਭਾ ਦੀਆਂ ਨਹੀਂ ਬਲਕਿ ਸਥਾਨਕ ਸਰਕਾਰਾਂ ਦੀਆਂ ਨੇ। ਤਾਂ ਜਿਹੜੇ ਲੋਕਲ ਮਿਊਨਿਸਪੈਲਿਟੀ ਦੇ ਇਲੈਕਸ਼ਨਸ ਨੇ, ਉਹ ਪੂਰੇ ਪੰਜਾਬ 'ਚ ਨਹੀਂ ਹੋ ਰਹੇ। ਤਾਂ ਤਕਰੀਬਨ 2.25 ਸਾਲ ਦੀ ਭਗਵੰਤ ਮਾਨ ਸਰਕਾਰ ਹੋ ਚੁੱਕੀ ਹੈ, ਲੇਕਿਨ ਫਿਲਹਾਲ ਸਥਾਨਕ ਸਰਕਾਰਾਂ ਦੇ ਇਲੈਕਸ਼ਨ ਨਹੀਂ ਹੋਏ ਤੇ ਅੱਜ ਭਾਜਪਾ ਵੱਲੋਂ ਮੰਗ ਕੀਤੀ ਗਈ। ਸਾਡੇ ਨਾਲ ਸ਼ਵੇਤ ਮਲਕ ਜੀ ਮੌਜੂਦ ਨੇ। ਸਰ, ਕੀ ਡਿਮਾਂਡ ਕੀ ਤੁਹਾਡੀ ਸਿੱਧੇ ਤੌਰ ਤੇ?
ਡਿਮਾਂਡ ਹੈ ਜੀ ਕਿ ਪੰਜਾਬ ਵਿੱਚ ਲੋਕਤੰਤਰ ਦੀ ਹੱਤਿਆ ਹੋਈ। ਜਿਸ ਤਰ੍ਹਾਂ ਮੋਦੀ ਸਾਹਿਬ ਨੇ ਸਮੇਂ ਤੇ ਲੋਕ ਸਭਾ ਦੇ ਚੁਣਾਵ ਕਰਵਾਏ, ਵਿਧਾਨ ਸਭਾ ਦੇ ਚੁਣਾਵ ਵੀ ਸਮੇਂ ਤੇ ਹੋਏ, ਭਗਵੰਤ ਮਾਨ ਜੀ ਮੁੱਖ ਮੰਤਰੀ ਬਣੇ। ਭਗਵੰਤ ਮਾਨ ਜੀ ਦੀ ਸਰਕਾਰ ਨੇ 1.5 ਸਾਲ ਤੋਂ, ਪਹਿਲੀ ਵਾਰੀ ਜਨਵਰੀ 2023 'ਚ ਨਗਰ ਨਿਗਮ ਦਾ ਕਾਰਜਕਾਲ ਖਤਮ ਹੋ ਗਿਆ ਸੀ। 1.5 ਸਾਲ ਦੇ ਵਿੱਚ ਉਹਨਾਂ ਨੇ ਨਗਰ ਨਿਗਮਾਂ ਦੇ ਚੁਣਾਵ ਨਹੀਂ ਕਰਾਏ, ਬਹਾਨੇਬਾਜ਼ੀ ਚੱਲਦੀ ਰਹੀ। 91 'ਚ ਨਗਰ ਨਿਗਮ ਬਣੀ ਸੀ ਪਹਿਲੀ ਵਾਰੀ। ਉਸ ਤੋਂ ਬਾਅਦ ਪਹਿਲੀ ਵਾਰੀ ਹੋਇਆ ਕਿ ਇਹ ਚੁਣਾਵ ਜਿਹੜੇ ਨੇ ਟਾਲੇ ਗਏ। ਮੈਂ ਵੀ ਮੇਅਰ ਰਿਹਾ, ਕਾਰਜਕਾਲ ਪੂਰਾ ਹੋਇਆ, ਕੋਈ ਕਾਉਂਸਲਰ ਨਹੀਂ ਹੈ ਪੰਜਾਬ ਦੇ ਸ਼ਹਿਰਾਂ ਵਿੱਚ, ਕੋਈ ਉਹਦੇ ਵਿੱਚ ਸੇਵਾ ਕਰਨ ਵਾਲਾ ਨਹੀਂ ਹੈ, ਵਾਰਡਾਂ ਲਵਾਰਸ ਕਰਤੀਆਂ ਨੇ। ਤੇ ਅੱਜ ਭਾਜਪਾ ਨੇ ਇਹ ਅੰਦੋਲਨ ਛੇੜਿਆ ਕਿ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕੀਤੀ ਹੈ ਪੰਜਾਬ ਦੇ ਔਰ ਪੰਜਾਬ ਸਰਕਾਰ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਤੁਰੰਤ ਇਹ ਚੁਣਾਵ ਕਰਵਾਏ ਜਾਣ। ਲੋਕਾਂ ਦੇ ਹੱਕਾਂ ਦੀ ਮਾਰ ਨਾ ਕਰੋ। ਕੂੜਿਆਂ ਦੇ ਢੇਰ ਲੱਗੇ ਨੇ, ਸੀਵਰੇਜ ਦੇ ਪਾਣੀ ਓਵਰਫਲੋ ਕਰਦੇ ਪਏ ਨੇ, ਸੜਕਾਂ ਟੁੱਟੀਆਂ, ਸਿਕਿਉਰਿਟੀ ਦੇ ਉੱਤੇ ਮੁਸ਼ਕਲ ਆਈ ਹੋਈ ਹੈ ਕਿਉਂਕਿ ਸਟਰੀਟ ਲਾਈਟ ਜਲਦੀ ਨਹੀਂ, ਪੁਲਿਸ ਕੀ ਕਰੇ? ਤੇ ਉਸ ਲਿਹਾਜ਼ ਦੇ ਨਾਲ ਬਾਗ ਵੀਰਾਨ ਹੋਏ ਹੋਏ ਨੇ, ਬੂਟੇ ਸੁੱਕ ਗਏ ਨੇ, ਕੋਈ ਪਾਣੀ ਨਹੀਂ ਦਿੰਦਾ। ਤੇ ਉਸ ਲਿਹਾਜ਼ ਦੇ ਨਾਲ ਇਹ ਨਗਰ ਨਿਗਮ ਦੇ ਕਾਉਂਸਲਰ ਹੀ ਨੇ ਜਿਹੜੇ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੀ ਆਵਾਜ਼ ਜਿਹੜੀ ਹੈ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਨੇ। ਤੇ ਅੱਜ 1.5 ਸਾਲ ਤੋਂ ਪੰਜਾਬ ਦੀਆਂ ਕਾਰਪੋਰੇਸ਼ਨਾਂ ਦੇ ਵਿੱਚ ਕਾਉਂਸਲਰ ਨਹੀਂ ਹੈ ਔਰ ਚੁਣਾਵ ਤੋਂ ਆਮ ਆਦਮੀ ਪਾਰਟੀ ਡਰਦੀ ਰਹੀ ਕਿ ਭਾਜਪਾ ਦੇ ਜਾਂ ਅੱਗੇ ਉਹ ਚੁਣਾਵ ਹਾਰ ਜਾਏਗੀ, ਔਰ ਕਾਂਗਰਸ ਉਹ ਵੀ ਡਰਦੀ ਰਹੀ, ਆਵਾਜ਼ ਕਿਉਂ ਨਹੀਂ ਉਠਾਈ? ਆਵਾਜ਼ ਤੇ ਭਾਰਤੀ ਜਨਤਾ ਪਾਰਟੀ ਨੇ ਉਠਾਈ, ਜਿਹੜੀ ਕਿ ਅੱਜ ਪਹਿਲੇ ਅੰਦੋਲਨ ਵੀ ਹੋਇਆ, ਸਾਡੇ ਜ਼ਿਲ੍ਹਾ ਅਧਿਅਕਸ਼ ਸੀ ਸਾਰੇ।
ਪਰ ਉਹ ਕਾਂਗਰਸ ਨੇ ਵੀ ਕੀਤਾ ਬੜਾ ਵੱਡਾ ਅੰਦੋਲਨ ਕਿ ਸ਼ਹਿਰ ਦੇ ਵਿੱਚ ਪਾਣੀ, ਗੰਦਾ ਪਾਣੀ ਹੈ, ਸੀਵਰੇਜ ਹੈ, ਉਹਦੇ ਵਾਸਤੇ ਸਰਕਾਰ ਜ਼ਿੰਮੇਵਾਰ ਹੈ।
ਤੇ ਇਹਦੀ ਜ਼ਿੰਮੇਵਾਰੀ ਲਈ ਨਗਰ ਨਿਗਮ ਦੇ ਚੁਣਾਵ ਕਰਾਉਣ ਲਈ ਉਹਦੇ ਹੈਂਡ ਇਨ ਗਲਵਜ਼ ਨੇ। ਕੇਜਰੀਵਾਲ ਔਰ ਰਾਹੁਲ ਗਾਂਧੀ ਦੇ ਜੱਫੀ ਪਾ ਭਰਾ ਨੇ, ਆਪਸ ਵਿੱਚ ਜੱਫੀਆਂ ਪਾਉਂਦੇ ਨੇ ਤੇ ਪ੍ਰੈਸ ਕਰਦੇ ਨਾ ਰਾਹੁਲ ਗਾਂਧੀ ਉਹਨੂੰ, ਕੇਜਰੀਵਾਲ ਨੂੰ ਕਿ ਭਗਵੰਤ ਮਾਨ ਜੀ ਨੂੰ ਆਰਡਰ ਕਰਨ ਕਿ ਇਹ ਚੁਣਾਵ, ਮਤਲਬ ਗੱਲਾਂ ਕਰਨੀਆਂ ਹੋਰ ਤੇ ਅੰਦਰੋਂ ਪਾਣੀਆਂ ਜੱਫੀਆਂ।
ਪਰ ਸਵਾਲ ਹੈ ਕਿ ਉਹ ਕਹਿ ਰਹੇ ਨੇ ਕਿ ਉਹਦੀ ਪ੍ਰਕਿਰਿਆ ਆਲਰੇਡੀ ਚੱਲ ਰਹੀ ਹੈ। ਅਸੀਂ ਸਾਰੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਿਹਾ ਕਿ ਲਿਸਟਾਂ ਬਣਾ ਕੇ ਦਿਓ, ਨਵੀਂ ਹੱਦਬੰਦੀ ਕੀਤੀ ਜਾਵੇ, ਤਾਂ ਉਹਦੇ ਵਿੱਚ ਪ੍ਰਕਰਨ ਦੇ ਵਿੱਚ ਦੇਰੀ ਹੋਈ ਹੈ, ਪਰ ਸਰਕਾਰ ਤੇ ਇਲੈਕਸ਼ਨ ਕਰਾਉਣ ਵਾਸਤੇ ਤਿਆਰ ਹੈ।
ਐਸਾ ਹੈ ਕਿ ਪਹਿਲੇ 91 ਸਨ ਤੋਂ ਬਾਅਦ ਜਦੋਂ ਪੰਜਾਬ ਸਰਕਾਰ ਬਣਦੀ ਸੀ, 2-3 ਮਹੀਨੇ 'ਚ ਹੱਦਬੰਦੀ ਔਰ ਸਾਰੇ ਕੰਮ ਪੂਰੇ ਹੋ ਜਾਂਦੇ ਸੀ। ਇਹ ਕਿਹੜੀ ਸਰਕਾਰ ਹੈ ਜਿਹੜੀ ਹਰ ਪਾਸੇ ਹੀ ਢਿੱਲੀ ਹੈ ਔਰ ਹੁਣ ਜਿਹਨੂੰ 1.5 ਸਾਲ ਹੀ ਜੋ ਪ੍ਰਕਿਰਿਆ 2 ਮਹੀਨੇ ਦੀ ਪੂਰੀ ਨਹੀਂ ਕਰ ਸਕੇ? ਇਹਦਾ ਜਵਾਬ ਕੌਣ ਦੇਵੇਗਾ? ਪਹਿਲੇ ਕਿਸ ਤਰ੍ਹਾਂ ਚੁਣਾਵ 91 ਸਨ ਤੋਂ ਬਾਅਦ ਵਿੱਚ 97 ਚ ਹੋਏ, 97 ਤੋਂ ਬਾਅਦ 2002 ਦੇ ਵਿੱਚ ਹੋਏ, 2002 ਤੋਂ ਬਾਅਦ 2007 ਵਿੱਚ ਹੋਏ, 2007 ਤੋਂ ਬਾਅਦ 2012 ਵਿੱਚ ਹੋਏ, 2012 ਤੋਂ ਬਾਅਦ 2017 ਵਿੱਚ ਹੋਏ, ਤੇ ਉਹ ਚੁਣਾਵ ਕਿਸ ਤਰ੍ਹਾਂ ਟਾਈਮ ਤੇ ਹੋ ਗਏ? ਤੇ ਇਹ ਸਰਕਾਰ ਨੂੰ ਕੀ ਖਾਸ ਹੀ ਮੁਸ਼ਕਲਾਂ?
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਗੁੱਡ ਐਡਮਿਨਿਸਟ੍ਰੇਸ਼ਨ ਆਲਰੇਡੀ ਦੇ ਰਹੇ ਹਾਂ ਲੋਕਾਂ ਨੂੰ, ਲੋਕਾਂ ਨੂੰ ਗੁੱਡ ਐਡਮਿਨਿਸਟ੍ਰੇਸ਼ਨ ਮਿਲ ਰਹੀ ਹੈ।
ਸਰਕਾਰ ਵੋਟਾਂ ਤੋਂ ਡਰਦੀ ਪਈ ਸੀ। ਫਿਰ ਭਗਵੰਤ ਮਾਨ ਜੀ ਨੂੰ ਅਸਤੀਫਾ ਦੇ ਕੇ ਤੇ ਚੀਫ ਸੈਕਟਰੀ ਜਿਹੜੇ ਨੇ ਉਹਨਾਂ ਨੂੰ ਪ੍ਰਮੁੱਖ ਬਣਾ ਦੇਣਾ ਚਾਹੀਦਾ ਹੈ। ਉਹ ਫਿਰ ਪੰਜਾਬ ਵਿੱਚ ਗੁੱਡ ਐਡਮਿਨਿਸਟ੍ਰੇਸ਼ਨ ਦੇ ਦੇਣਗੇ। ਭਗਵੰਤ ਮਾਨ ਜੀ ਜੇ ਅੰਮ੍ਰਿਤਸਰ ਦਾ ਮੇਅਰ ਬਣਾਉਣ ਨੂੰ ਜਾਂ ਪੰਜਾਬ ਦੇ ਮੇਅਰ ਬਣਾਉਣ ਨੂੰ ਤਿਆਰ ਨਹੀਂ ਤੇ ਔਰ ਕਹਿੰਦੇ ਨੇ ਗੁੱਡ ਐਡਮਿਨਿਸਟ੍ਰੇਸ਼ਨ ਦੇ ਰਹੇ ਆ, ਤੇ ਫਿਰ ਉਹ ਖੁਦ ਵੀ ਅਸਤੀਫਾ ਦੇਣ। ਚੀਫ ਸੈਕਟਰੀ ਦਾ ਕਮਿਸ਼ਨਰ ਇੱਥੇ ਹੈੱਡ ਬਣੇ ਨੇ, ਉੱਦਾਂ ਹੀ ਭਗਵੰਤ ਮਾਨ ਜੀ ਦੇ ਚੀਫ ਸੈਕਟਰੀ ਉਹਨਾਂ ਨੂੰ ਹੈੱਡ ਬਣਾ ਕੇ ਆਪ ਅਸਤੀਫਾ ਦੇ ਦੇਣ।
ਪਰ ਸਵਾਲ ਹੈ ਕਿ ਭਾਜਪਾ ਨੂੰ ਇਹ ਯਾਦ ਇਲੈਕਸ਼ਨਾਂ ਤੋਂ ਬਾਅਦ ਹੀ ਕਿਉਂ ਆਈ ਹੈ ਅਚਾਨਕ? ਲੋਕ ਸਭਾ ਇਲੈਕਸ਼ਨਾਂ 'ਚ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਸ਼ਹਿਰਾਂ 'ਚ ਮੈਂਡੇਟ ਮਿਲਿਆ, ਤਾਂ ਕੁੱਲ ਮਿਲਾ ਕੇ ਵੋਟ ਕੈਸ਼ ਕਰਨ ਦੀ ਜਿਹੜੀ ਨੀਤੀ ਇਸ ਵੇਲੇ ਭਾਜਪਾ ਵੱਲੋਂ ਕੀਤੀ ਜਾ ਰਹੀ ਹੈ।
6 ਮਹੀਨੇ ਪਹਿਲੇ ਸਾਡੇ ਜ਼ਿਲ੍ਹਾ ਪ੍ਰਧਾਨ ਡਾਕਟਰ ਹਰਵਿੰਦਰ ਸਿੰਘ ਸੰਧੂ, ਅੰਮ੍ਰਿਤਸਰ ਦੇ ਵਿੱਚ ਕਾਰਪੋਰੇਸ਼ਨ ਘੇਰੀ ਗਈ ਸੀ ਔਰ ਵੱਡਾ ਅੰਦੋਲਨ ਕੀਤਾ ਗਿਆ ਸੀ ਇਹ ਚੁਣਾਵ ਕਰਾਉਣ ਲਈ। ਤਦ ਤੱਕ ਕੋਈ ਚੁਣਾਵ ਨਹੀਂ ਸੀਗੇ। ਸੋ ਭਾਰਤੀ ਜਨਤਾ ਪਾਰਟੀ, ਹਾਂ, ਕਾਂਗਰਸ ਨੂੰ ਤੁਸੀਂ ਕਹਿ ਸਕਦੇ ਹੋ ਕਿ ਕਾਂਗਰਸ ਅੱਜ ਵੀ ਚੁੱਪ ਹੈ।
ਪਰ ਕਾਂਗਰਸ ਤੇ ਕਹਿ ਰਹੀ ਹੈ ਲਗਾਤਾਰ ਚੋਣ ਹੋਣੇ ਚਾਹੀਦੇ ਨੇ। ਅਗਰ ਸਾਂਸਦ ਗੁਰਜੀਤ ਸਿੰਘ ਔਜਲਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਵੀ ਧਰਨਾ ਮਾਰਿਆ ਚੋਣਾਂ ਤੋਂ ਬਿਲਕੁਲ ਪਹਿਲਾਂ, ਜਦੋਂ ਉਹ ਕੈਂਡੀਡੇਟ ਸੀ। ਉਹਨਾਂ ਨੇ ਕਿਹਾ ਕਾਰਪੋਰੇਸ਼ਨ ਦਾ ਨਾ ਹੋਣਾ ਸ਼ਹਿਰ ਵਾਸਤੇ ਘਾਤਕ ਹੈ।
ਉਹਨਾਂ ਦੀ ਪਾਰਟੀ ਕਿੱਥੇ ਹੈ? ਗੁਰਜੀਤ ਸਿੰਘ ਔਜਲਾ ਪਾਰਟੀ ਨਹੀਂ ਹੈਗੇ, ਉਹ ਸਾਂਸਦ ਨੇ।
ਪਾਰਟੀ ਕਾਂਗਰਸ ਪਾਰਟੀ ਦਾ ਕੀ ਇਹਦੇ ਬਾਰੇ ਪੁਆਇੰਟ ਹੈ? ਮੈਂ ਅੱਜ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਅਧਿਅਕਸ਼ ਮੇਰੇ ਨਾਲ ਬੈਠੇ ਨੇ, ਉਹ ਕਿੱਥੇ ਨੇ? ਕਾਂਗਰਸ ਦਾ ਸੰਗਠਨ ਕਿੱਥੇ ਹੈ? ਦਾ ਮਤਲਬ ਔਜਲਾ ਜੀ ਦੀ ਸੋਚ ਕੱਲਿਆਂ ਦੀ ਸੋਚ ਹੈ, ਕਾਂਗਰਸ ਪਾਰਟੀ ਉਹਨਾਂ ਨਾਲ ਸਹਿਮਤ ਨਹੀਂ ਹੈਗੀ।
ਤੁਸੀਂ ਕੀ ਸੋਚਦੇ ਹੋ? ਤੁਸੀਂ ਮੇਅਰ ਵੀ ਰਹੇ ਹੋ ਔਰ ਇੱਕ ਸਕਸੈਸਫੁਲ ਮੇਅਰ ਵੱਲੋਂ ਤੁਹਾਡਾ ਨਾਮ ਸਾਹਮਣੇ ਆਉਂਦਾ ਹੈ। ਇੱਕ ਸ਼ਹਿਰ ਨੂੰ ਮੇਅਰ ਦੀ ਕਿੰਨੀ ਕੁ ਲੋੜ ਹੁੰਦੀ ਹੈ?
ਐਸਾ ਹੈ ਕਿ ਮੈਂ ਜਦੋਂ ਮੇਅਰ ਸੀ ਤੇ ਐਲੀਵੇਟਿਡ ਰੋਡ ਬਣਾਈ 8 ਕਿਲੋਮੀਟਰ ਦੀ 500 ਕਰੋੜ ਦੇ ਨਾਲ। ਉਸ ਤੋਂ ਬਾਅਦ ਮੇਰੀ ਸੁਣ ਲਓ 2 ਮਿੰਟ ਕਿ ਐਲੀਵੇਟਿਡ ਰੋਡ ਨਹੀਂ ਬਣੀ, ਸੀਵਰੇਜ ਮੈਂ 600 ਕਰੋੜ ਦਾ ਪਵਾਇਆ, ਨਹੀਂ ਬਣਿਆ, ਸੈਂਕੜੇ ਕਰੋੜਾਂ ਦੀ ਸੜਕਾਂ ਬਣਾਈਆਂ, ਅੱਜ ਤੋਂ ਬਾਅਦ ਨਹੀਂ ਬਣੀਆਂ।
ਨਹੀਂ, ਮੇਰਾ ਇੱਕ ਜਨਰਲ ਕੁਐਸਚਨ ਹੈ।
ਉਸ ਤੋਂ ਬਾਅਦ ਸਫਾਈ ਦੀ ਵਿਵਸਥਾ, ਘਰ ਘਰ ਤੋਂ ਕੂੜਾ ਚੁਕਵਾਇਆ, ਉਸ ਤੋਂ ਬਾਅਦ ਪਾਰਕਾਂ ਨੂੰ ਸੁੰਦਰ ਬਣਾਇਆ, ਓਵਰ ਬ੍ਰਿਜਸ ਬਣਾਏ।
ਨਹੀਂ, ਮੇਰਾ ਉਹੀ ਸਵਾਲ ਹੈ।
ਇਹ ਮੇਅਰ ਦਾ, ਮੈਂ ਉਹੀ ਦੱਸਣ ਲੱਗਾ, ਇਹ ਸੀਗਾ ਕਿਉਂਕਿ ਸ਼ਵੇਤ ਮਲਿਕ ਮੇਅਰ ਸੀ।
ਨਹੀਂ, ਮੈਂ ਜੀ
ਅੱਜ ਮੇਅਰ ਦੀ ਐਬਸੈਂਸ ਦੇ ਵਿੱਚ ਵਿਕਾਸ ਠੱਪ ਪਿਆ, ਕੋਈ ਵਿਕਾਸ ਦਾ ਕੰਮ ਨਹੀਂ ਹੋ ਰਿਹਾ।
ਨਹੀਂ, ਇੱਕ ਸ਼ਹਿਰ ਮੈਂ ਇੱਕ ਸਵਾਲ ਕਰ ਰਿਹਾ, ਕਿਸੇ ਵੀ ਸ਼ਹਿਰ ਦੀ ਗੱਲ ਕਰੀਏ, ਇਕੱਲਾ ਅੰਮ੍ਰਿਤਸਰ ਦੀ ਅਸੀਂ ਗੱਲ ਨਹੀਂ ਕਰ ਰਹੇ, ਜਲੰਧਰ ਦੀ ਵੀ ਗੱਲ ਕਰ ਰਹੇ ਹਾਂ, ਲੁਧਿਆਣਾ ਦੀ ਵੀ ਕਰ ਰਹੇ ਹਾਂ, ਫਗਵਾੜਾ ਦੀ ਵੀ ਕਰ ਰਹੇ ਹਾਂ, ਕਿਉਂਕਿ ਉੱਥੇ ਜਿਹੜਾ ਇਸ ਵੇਲੇ ਮਿਊਨਿਸਪਲ ਕਾਰਪੋਰੇਸ਼ਨਸ ਨੇ, ਇੱਕ ਮੇਅਰ ਕਿੰਨਾ ਕੁ ਜ਼ਰੂਰੀ ਹੁੰਦਾ ਕਿਸੇ ਵੀ ਸ਼ਹਿਰ ਵਾਸਤੇ?
ਮੇਅਰ ਔਰ ਕਾਉਂਸਲਰ ਇੱਕ ਟੀਮ ਵਰਕ ਹੈ। ਤੁਸੀਂ ਇਹ ਨਾ ਭੁੱਲੋ ਕਿ ਅੰਮ੍ਰਿਤਸਰ ਵਿੱਚ 85 ਵਾਰਡ ਨੇ, ਉਹਨਾਂ ਦੇ ਇੱਕ ਵਾਰਡ 'ਚੋਂ ਇੱਕ ਮੇਅਰ ਬਣੇਗਾ ਤੇ 84 ਕਾਉਂਸਲਰ ਵੀ ਨਾਲ ਹੋਣਗੇ। ਇਹ 85 ਲੋਕਾਂ ਦੀ ਟੀਮ ਸ਼ਹਿਰ ਦੀ ਸੇਵਾ ਕਰਦੀ ਹੈ। ਅੱਜ 85 ਲੋਕਾਂ ਨੂੰ ਉਹਨਾਂ ਦੇ ਹੱਕਾਂ ਦੇ ਉੱਤੇ ਅਤਿਆਚਾਰ ਕੀਤਾ ਗਿਆ, ਉਹਨਾਂ ਨੂੰ ਚੋਣ ਕਰਵਾਉਣ ਨਾ ਕਰਕੇ 85 ਕਾਉਂਸਲਰ ਨਹੀਂ ਹੈਗੇ, ਜਿਸ ਕਰਕੇ ਸ਼ਹਿਰ ਦੀ ਇਹ ਦੁਰਗਤ ਹੋਈ ਹੈ।
ਪਰ ਸ਼ਹਿਰ ਦੇ ਵਿੱਚ ਸਰਕਾਰ ਲਗਾਤਾਰ ਕਹਿ ਰਹੀ ਹੈ, ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਡਾਕਟਰ ਅਜੇ ਗੁਪਤਾ, ਉਹਨਾਂ ਨੇ ਵੀ ਸਵਾਲ ਚੁੱਕੇ ਕਿ ਐਡਮਿਨਿਸਟ੍ਰੇਸ਼ਨ ਠੀਕ ਨਹੀਂ ਚੱਲ ਰਹੀ, ਸਾਡੇ ਕੰਮ ਨਹੀਂ ਹੋ ਰਹੇ।
ਮੈਂ ਸਮਝ ਰਿਹਾ ਕਿ ਉਹਨਾਂ ਦੀ ਵੀ ਅੰਤਰ ਆਤਮਾ ਤੇ ਹੈ ਹੀ ਨਾ ਜੀ, ਸ਼ਹਿਰ ਦੇ ਨਿਵਾਸੀ ਤੇ ਹੈਗੇ ਹੀ ਨੇ, ਚੁਣੇ ਹੋਏ ਨੁਮਾਇੰਦੇ ਨੇ, ਕੁੰਵਰ ਵਿਜੇ ਪ੍ਰਤਾਪ ਜੀ ਵੀ ਹੈਗੇ ਨੇ, ਤੇ ਇਸ ਕਰਕੇ ਉਹ ਵੀ ਸਹਿਮਤ ਹੋ ਗਏ ਸਾਡੀ ਗੱਲਾਂ ਦੇ ਨਾਲ ਕਿ ਕੱਲ੍ਹ ਨੂੰ ਕਿਸ ਮੂੰਹ ਦੇ ਨਾਲ ਜਨਤਾ ਹੀ ਜਾਵਾਂਗੇ, ਵੋਟ ਤੇ ਜਨਤਾ ਨੇ ਪਾਣੇ ਨੇ। ਤੇ ਉਹਨਾਂ ਨੂੰ ਆਪਣੇ ਕੈਰੀਅਰ ਦੀ ਚਿੰਤਾ ਹੋ ਗਈ ਕਿ ਜੋ ਵਾਅਦੇ ਕਰਕੇ ਜਨਤਾ ਨਾਲ ਆਏ ਸੀ ਕਿਸ ਮੂੰਹ ਨਾਲ ਜਾਵਾਂਗੇ। ਉਹਨਾਂ ਦੀ ਅੰਤਰ ਆਤਮਾ ਦੀ ਆਵਾਜ਼ ਦੇ ਉੱਤੇ ਉਹਨਾਂ ਨੇ ਇਹ ਗੱਲ ਕੀਤੀ ਹੈ। ਔਰ ਮੈਂ ਸਮਝਣਾ ਕਿ ਜੇ ਇਹ ਭਗਵੰਤ ਮਾਨ ਜੀ ਦੀ ਜਿਹੜੀ ਸਰਕਾਰ ਹੈ ਇਸ ਤਰ੍ਹਾਂ ਹੀ ਲੱਗੀ ਰਹੀ ਤੇ ਇੱਥੇ ਵੱਡਾ ਵਿਦਰੋਹ ਹੋਏਗਾ, ਸਰਕਾਰ ਨਹੀਂ ਚੱਲੇਗੀ, ਸਾਰੇ ਵਿਧਾਇਕ ਜਿਹੜੇ ਨੇ ਸੜਕਾਂ ਤੇ ਉਤਰ ਆਉਣਗੇ।
ਤੁਸੀਂ ਕਿੰਨੀ ਦੇਰ, ਤੁਸੀਂ ਕਿੰਨੇ ਦਿਨ, ਤੁਸੀਂ ਅਗਰ ਕਿੰਨੇ ਦਿਨ ਦਾ ਸਮਾਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਭਾਜਪਾ ਵੱਲੋਂ ਦਿੱਤਾ ਜਾਂਦਾ ਕਿ ਸਰਕਾਰ ਇੰਨੇ ਸਮੇਂ ਦੇ ਵਿੱਚ ਇਲੈਕਸ਼ਨ ਕਰਾਵੇ,
ਅਸੀਂ ਤੇ ਨਿਰੰਤਰ ਸੰਘਰਸ਼ ਕਰਦੇ ਰਹਾਂਗੇ। ਮੈਂ ਤੇ ਚੁਣਾਵ ਕਮਿਸ਼ਨ ਨੂੰ ਅੱਜ ਅਪੀਲ ਕੀਤੀ ਹੈ, ਸੁਣਿਓ, ਗਵਰਨਰ ਸਾਹਿਬ ਨੂੰ ਵੀ ਅਪੀਲ ਕਰਾਂਗੇ, ਚੁਣਾਵ ਕਮਿਸ਼ਨ ਜਿਹੜਾ ਹੈ ਉਹ ਨਿਸ਼ਪਕਸ਼ਤਾ ਦੇ ਨਾਲ ਕੰਮ ਕਰੇ, ਨਿਰਭੀਕਤਾ ਨਾਲ ਕੰਮ ਕਰੇ।
ਪਰ ਚੁਣਾਵ ਕਮਿਸ਼ਨ ਵੱਲੋਂ ਜੀ
ਇਲੈਕਸ਼ਨ ਕਮਿਸ਼ਨ ਜਿਹੜਾ ਹੈ ਉਹਦੇ ਤੇ ਸਰਕਾਰ ਦਾ ਕੋਈ ਦਬਾਅ ਨਹੀਂ ਹੋਣਾ ਚਾਹੀਦਾ।
ਜੀ, ਪਰ ਇਲੈਕਸ਼ਨ ਕਮਿਸ਼ਨ ਵੱਲੋਂ ਆਲਰੇਡੀ ਤੁਹਾਡੀ ਨੌਲੇਜ ਹੋਵੇਗਾ, ਡਿਪਟੀ ਕਮਿਸ਼ਨਰ ਨੂੰ ਚਿੱਠੀਆਂ ਲਿਖੀਆਂ ਜਾ ਚੁੱਕੀਆਂ ਕਿ ਇਲੈਕਸ਼ਨ ਕਰਾਏ ਜਾਣ।
ਸਮੇਂ ਕਿੰਨਾ ਬੀਤ ਗਿਆ ਇਲੈਕਸ਼ਨ ਹੋਇਆ ਨਹੀਂ, ਕਦੋਂ ਕਾਰਜਕਾਲ ਖਤਮ ਹੋਇਆ ਸੀ ਨਗਰ ਨਿਗਮ ਦਾ, ਨਗਰ ਨਿਗਮਾਂ ਦਾ ਕਿੰਨੇ ਤੇ ਪਹਿਲੇ ਜਿਹੜੇ ਚੁਣਾਵ ਹੁੰਦੇ ਸੀਗੇ ਕਿ 1.5 ਸਾਲ ਬਾਅਦ ਹੁੰਦੇ ਸੀਗੇ?
ਨਹੀਂ, ਹੁਣ ਰੀਸੈਂਟਲੀ ਦੁਬਾਰਾ ਕੀਤੀ 3 ਦਿਨ, ਤਕਰੀਬਨ 1.5 ਸਾਲ ਹੋ ਚੁੱਕਾ ਹੈ।
2 ਮਹੀਨੇ 'ਚ ਨਗਰ ਨਿਗਮ ਬਣ ਜਾਂਦੇ ਸੀ।
ਨਹੀਂ, ਤੁਸੀਂ ਹੁਣ ਚੇਤਾਵਨੀ ਕਿੰਨੇ ਦਿਨ ਦਾ ਸਮਾਂ ਦਿੰਦੇ ਹੋ?
ਐਸਾ ਹੈ ਕਿ ਅਸੀਂ ਤਾਂ 24 ਘੰਟੇ ਅੰਦੋਲਨਕਾਰੀ ਹਾਂ, ਸਾਡੀ ਪਾਰਟੀ ਉਹ ਅੰਦੋਲਨਕਾਰੀ ਹੈ। ਅਸੀਂ ਸੱਤਾ ਨੂੰ ਸੇਵਾ ਦਾ ਮਾਧਿਅਮ ਲੈ ਕੇ ਚੱਲੇ ਆ ਭਾਰਤੀ ਜਨਤਾ ਪਾਰਟੀ।
ਨਹੀਂ, ਪਰ ਫਿਰ ਵੀ ਕੋਈ ਸਮਾਂ ਤੇ ਦਿਓ ਨਾ, ਕੋਈ ਸਮਾਂ ਤੇ ਦਿਓ ਨਾ, ਮਹੀਨੇ ਦੇ ਵਿੱਚ ਇਲੈਕਸ਼ਨ ਕਰਾਓ।
ਅਸੀਂ ਤੇ ਘਰ ਛੱਡੇ, ਸੁਣੋ ਸੁਣੋ ਜੀ, ਘਰੋਂ ਘਰ ਪਰਿਵਾਰ ਛੱਡੇ ਨੇ, ਅਸੀਂ ਸਮਾਂ ਦਿਆਂਗੇ। ਔਰ ਤੁਸੀਂ ਅੰਦੋਲਨ ਤੇ ਸ਼ੁਰੂ ਹੋ ਚੁੱਕਾ ਹੈ। ਅਸੀਂ ਇਲੈਕਸ਼ਨ ਤੋਂ 6 ਮਹੀਨੇ ਪਹਿਲੇ ਅੰਦੋਲਨ ਸ਼ੁਰੂ ਕਰਤਾ ਸੀ, ਫਿਰ ਚੁਣਾਵ ਦੇ ਵਿੱਚ ਅਸੀਂ ਵਿਅਸਤ ਹੋ ਗਏ, ਉਹੀ ਅੰਦੋਲਨ ਜਾਰੀ ਕੀਤਾ। ਅੰਦੋਲਨ ਤੇ ਅਸੀਂ ਸ਼ੁਰੂ ਕਰ ਚੁੱਕੇ ਹਾਂ 6 ਮਹੀਨੇ ਪਹਿਲੇ। ਕਾਰਪੋਰੇਸ਼ਨ ਘੇਰੀ ਸੀ।
ਕਿਸ ਨਾਮ ਤੇ ਭਾਜਪਾ ਕਿਸ ਨਾਮ ਤੇ ਵੋਟ ਮੰਗੇਗੀ?
ਪਰ ਭਾਜਪਾ ਵੋਟ ਦਾ ਪ੍ਰਸ਼ਨ ਨਹੀਂ ਹੈ, ਸੁਵਿਧਾਵਾਂ ਦੇਣ ਦਾ ਪ੍ਰਸ਼ਨ ਹੈ। ਅਸੀਂ ਕੋਈ ਰਾਜਨੀਤੀ ਨਹੀਂ ਕਰ ਰਹੇ, ਅਸੀਂ ਤੇ ਜਨਤਾ ਦਾ ਜੋ ਇੱਕ ਵਿਪਕਸ਼ ਦਾ ਸਾਡੀ ਡਿਊਟੀ ਹੈ, ਚੌਂਕੀਦਾਰ ਦੀ ਡਿਊਟੀ ਹੈ, ਉਹ ਨਿਭਾ ਰਹੇ ਹਾਂ। ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ।
ਪਰ ਇਸ ਵਾਰ ਮੋਦੀ ਜੀ ਦੇ ਨਾਮ ਤੇ ਵੋਟ ਤੇ ਨਹੀਂ ਮੰਗੋਗੇ?
ਵੋਟ ਦਾ ਸਾਨੂੰ ਕੋਈ ਲਾਲਚ। ਐਸਾ ਹੈ ਜੀ ਕਿ ਅਸੀਂ ਕਦੀ ਵੀ ਮੋਦੀ ਜੀ ਦੇ ਵਿਕਾਸ ਦੇ ਨਾਂ ਤੇ ਵੋਟ ਮੰਗੇ ਸੀ। ਅਸੀਂ ਵੋਟ, ਸੁਣੋ, ਅਸੀਂ ਵੋਟ ਮੋਦੀ ਜੀ ਦੇ ਵਿਕਾਸ ਦੇ ਨਾਂ ਤੇ ਮੰਗੇ। ਔਰ ਤੁਸੀਂ ਦੇਖੋ ਕਿ ਕਾਂਗਰਸ ਤਿੰਨ ਚੁਣਾਵ ਦੇਖ ਲਓ, 2014, 2019 ਤੇ 2022 ਦੇ ਟੋਟਲ ਸੀਟਾਂ ਵੀ ਮਿਲਾ ਲਓ ਲੋਕ ਸਭਾ ਦੀਆਂ, ਤੇ ਉਹਨਾਂ ਦੀ 240 ਨਹੀਂ ਬਣਦੀ ਆ। ਉਹ 99 ਸੀਟਾਂ ਜਿੱਤ ਕੇ ਵੀ ਜਿੱਤ ਦਾ ਜਸ਼ਨ ਮਨਾ ਰਹੇ ਨੇ। ਔਰ
ਪਰ ਸਾਂਸਦ ਤੇ ਪੰਜਾਬ 'ਚ ਤੇ 7 ਬਣ ਗਏ ਨਾ।
ਅਸੀਂ 204, ਸੁਣੋ, ਅਸੀਂ 240 ਸੀਟਾਂ ਜਿੱਤ ਕੇ ਵੀ ਮੰਥਨ ਕਰ ਰਹੇ ਹਾਂ ਕਿ ਭਾਰਤੀ ਜਨਤਾ ਪਾਰਟੀ ਨੂੰ ਅੱਗੇ ਕਿਸ ਤਰ੍ਹਾਂ ਲੈ ਕੇ ਜਾਣਾ ਹੈ।
ਨਹੀਂ, ਪਰ ਉਹ ਤੇ ਵੱਡੀ ਗੱਲ ਹੋ ਗਈ, ਲੇਕਿਨ ਪੰਜਾਬ 'ਚ ਤੇ ਵੱਡਾ ਜਰਾ ਕਾਂਗਰਸ ਨੂੰ ਜਿੱਤ ਹਾਸਲ ਹੋਈ ਨਾ, 7 ਸੀਟਾਂ ਲੈ ਗਏ ਨੇ ਤੇ ਭਾਜਪਾ ਨੂੰ ਤੇ ਸੀਟ ਹੀ ਕੋਈ ਨਹੀਂ ਆਈ।
ਐਸਾ ਭਾਜਪਾ ਅਲਾਇੰਸ ਦੇ ਵਿੱਚ ਇਲੈਕਸ਼ਨ ਲੜਦੀ ਸੀਗੀ ਔਰ ਅਸੀਂ ਤਿੰਨ ਸੀਟਾਂ ਤੇ ਲੋਕ ਸਭਾ ਲੜਦੇ ਸੀ, 117 ਸੀਟਾਂ ਚੋਂ 23 ਸੀਟਾਂ ਤੇ ਵਿਧਾਨ ਸਭਾ ਲੜਦੇ ਸੀ। ਸਾਡਾ ਵੋਟ ਸ਼ੇਅਰ ਡਬਲ ਹੋ ਗਿਆ ਇਸ ਇਲੈਕਸ਼ਨ ਵਿੱਚ। ਪੰਜਾਬ ਦੇ ਵਿੱਚ 26% ਵੋਟ ਬੈਂਕ ਕਾਂਗਰਸ ਦਾ, 26% ਵੋਟ ਬੈਂਕ ਆਮ ਆਦਮੀ ਪਾਰਟੀ ਦਾ, 19% ਵੋਟ ਬੈਂਕ BJP ਦਾ ਔਰ ਚੌਥੇ ਨੰਬਰ ਤੇ 13% ਵੋਟ ਬੈਂਕ ਅਕਾਲੀ ਦਲ ਦਾ ਹੈ। ਸੋ ਅਸੀਂ 19% ਵੋਟ ਬੈਂਕ ਸਾਡਾ ਹੋ ਗਿਆ।
ਹੁਣ ਅੱਜ
ਔਰ ਆਉਣ ਵਾਲੇ ਦੇਖੋ, ਬੀਜ ਬੋਇਆ ਗਿਆ। ਅਸੀਂ ਤੇ ਛੋਟੇ ਲੈਵਲ ਦੇ ਉੱਤੇ ਚੁਣਾਵ ਲੜਦੇ ਸੀ, ਹੁਣ ਅਸੀਂ 117 ਵਿਧਾਨ ਸਭਾ ਦੀ ਸੀਟਾਂ ਵੀ ਲੜੀਆਂ, 13 ਲੋਕ ਸਭਾ ਦੀ ਸੀਟਾਂ ਵੀ ਲੜੀਆਂ। ਜਨਤਾ ਨੇ ਸਾਨੂੰ ਸਮਰਥਨ ਔਰ
ਇਹ ਵੀ ਇਕੱਲੇ ਇਕੱਲੇ ਹੀ ਲੜਨਾ ਜੀ, ਕਾਰਪੋਰੇਸ਼ਨ ਵੀ ਇਕੱਲੇ ਇਕੱਲੇ ਹੀ ਲੜੋਗੇ?
ਸੁਣੋ, 23 ਵਿਧਾਨ ਸਭਾ ਵਿੱਚ ਅਸੀਂ, ਸੁਣੋ, ਅਸੀਂ ਤੇ 23 ਸੀਟਾਂ ਤੇ ਇਲੈਕਸ਼ਨ ਲੜਦੇ ਸੀ, ਐਤਕੀ 23 ਵਿਧਾਨ ਸਭਾ ਅਸੀਂ ਜਿੱਤ ਲਈ ਹੈ।
ਨਹੀਂ, ਮੇਰਾ ਸਵਾਲ ਹੈ ਅੱਛਾ, ਮੇਰਾ ਸਵਾਲ ਹੈ, ਹੁਣ ਐਤਕੀ ਇਲੈਕਸ਼ਨ ਇਕੱਲੇ ਇਕੱਲੇ ਹੀ ਲੜੋਗੇ?
ਬਿਲਕੁਲ, ਭਾਰਤੀ ਜਨਤਾ ਪਾਰਟੀ ਆਪਣੇ ਬਲਬੂਤੇ ਤੇ ਇਲੈਕਸ਼ਨ ਲੜੇਗੀ।
ਸ਼ਵੇਤ ਮਲਕ ਸਨ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਤਾਂ ਵਿਸਤਾਰਪੂਰਵਕ ਚਰਚਾ ਕੀਤੀ ਹੈ ਤੇ ਨਾਲ ਨਾਲ ਹੁਣ ਮੰਗ ਉੱਠ ਰਹੀ ਹੈ ਕਿ ਸਥਾਨਕ ਸਰਕਾਰਾਂ ਦੇ ਜੋ ਇਲੈਕਸ਼ਨ ਹੁੰਦੇ ਨੇ, ਖਾਸ ਕਰਕੇ MunicipalCorporation ਦੇ ਜਿਹੜੇ ਇਲੈਕਸ਼ਨ ਨੇ, ਉਹ ਕਰਾਏ ਜਾਣ ਔਰ ਅਗਰ ਨਹੀਂ ਕਰਾਏ ਜਾਂਦੇ ਤਾਂ ਵੱਡਾ ਵਿਦਰੋਹ ਹੋਏਗਾ। ਤਾਂ ਕਿਤੇ ਨਾ ਕਿਤੇ ਜਿਹੜਾ ਸਿਟੀ ਬੈਂਕ ਜਿਹੜਾ ਹੈ, ਸ਼ਹਿਰ ਦਾ ਜਿਹੜਾ ਵੋਟ ਬੈਂਕ ਹੈ, ਉਸ ਨੂੰ ਪੂਰਨ ਤਰੀਕੇ ਤੇ ਗ੍ਰੈਬ ਕਰਨ ਦੀ ਕੋਸ਼ਿਸ਼ ਭਾਜਪਾ ਵੱਲੋਂ ਕੀਤੀ ਜਾ ਰਹੀ ਹੈ। ਤਾਂ ਅੱਜ ਬਿਗੁਲ ਵੱਜਿਆ, ਹੁਣ ਦੇਖਣਾ ਹੋਏਗਾ ਕਿ ਸਰਕਾਰ ਇਲੈਕਸ਼ਨ ਕਰਾਉਣ 'ਚ ਕਦੋਂ ਕਾਮਯਾਬ ਹੁੰਦੀ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.